ਮਰ ਜਾਵਾਂਗਾ, ਭੱਜਦਾ ਨਹੀਂ, ਮੈਨੂੰ ਜੱਟ ਨਾ ਕਹੋ। ਮੈਂ ਕੰਡ ਵਿਖਾ ਕੇ ਨਹੀਂ ਭੱਜਦਾ, ਤੁਸੀਂ ਇੱਕ ਵਾਰੀ ਆਓ ਤਾਂ ਸਹੀ। ਮੈਂ ਜੱਟ ਦਾ ਪੁੱਤ ਨਹੀਂ, ਜੇਕਰ ਮੈਦਾਨ ਛੱਡ ਕੇ ਭੱਜ ਗਿਆ ਤੇ ਤੁਹਾਡੇ ਦੇ ਨਾਲ ਦੋ ਹੱਥ ਕਰਕੇ ਜਿਹੜਾ ਮਰੂੰਗਾ। ਇਹ ਗੱਲ, ਇਹ ਕਹਾਣੀ ਦੀ ਆਪਾਂ ਸ਼ੁਰੂਆਤ ਕਰਦੇ ਆਂ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਪੂਰੀ ਵੀਡੀਓ ਵੇਖਣਾ। ਇਹ ਗੱਲ ਕਿਹਨੇ ਕਹੀ ਆ, ਕਿਉਂ ਇਹ ਬੋਲ ਰੜਕਦੇ ਨੇ ਜਿਹੜੇ ਅੱਜ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਜਿਹੜੀ ਆ ਵਾਇਰਲ ਹੋ ਰਹੀ ਆ ਬੜੀ ਤੇਜ਼ੀ ਦੇ ਨਾਲ। ਫੈਸਲ ਜੱਟ ਦਾ ਨਾਮ ਦਾ ਇੱਕ ਮਸ਼ਹੂਰ ਗੈਂਗਸਟਰ ਕਹਿ ਦਈਏ ਆਪਾਂ, ਨਸ਼ਾ ਤਸਕਰ ਪਾਕਿਸਤਾਨ ਦੇ ਵਿੱਚ ਆ। ਬੇਸ਼ੱਕ ਅੱਜ ਲੋਕਾਂ ਵੱਲੋਂ ਵੀਡੀਓ ਵਾਇਰਲ ਇਹ ਕੀਤੀ ਜਾ ਰਹੀ ਆ ਕਿ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਗੁਜਰਾਤ ਦੇ ਵਿੱਚ ਕਹਿੰਦੇ ਮੁਕਾਬਲਾ ਹੋਇਆ, ਪਰ ਨਹੀਂ। ਫੈਸਲ ਜੱਟ ਨਾਮ ਦਾ ਇੱਕ ਸ਼ਖਸ ਜਿਹੜਾ ਪਾਕਿਸਤਾਨ ਦੇ ਵਿੱਚ ਰਹਿੰਦਾ ਸੀ, ਨਸ਼ਾ ਸੌਦਾਗਰ ਸੀ ਵੱਡਾ, ਤੇ ਉਹਦੇ ਬਾਰੇ ਕਹਾਣੀ ਦੱਸਦੇ ਆਂ, ਤੁਸੀਂ ਧਿਆਨ ਦੇ ਨਾਲ ਸੁਣਨਾ। ਨਸ਼ਾ ਵੇਚਦਾ ਸੀ, ਨਸ਼ੇ ਦਾ ਵਪਾਰੀ ਸੀ, ਪੁਲਿਸ ਦੇ ਨਾਲ ਮਿਲਿਆ ਹੋਇਆ ਸੀ, ਪੁਲਿਸ ਨੂੰ ਜਿਹੜਾ ਵਾਢੀ ਦਿੰਦਾ ਸੀ ਇਹ ਮਹੀਨੇ ਦੇ ਮਹੀਨੇ, ਹਰ ਮੰਥ, ਤੇ ਉਹਦਾ ਕਾਰੋਬਾਰ ਚੱਲਦਾ ਚੱਲਦਾ ਤਾਹਾਂ ਤੱਕ ਚੜ੍ਹ ਚੁੱਕਿਆ ਗਾ। ਆਖਿਰ ਇੱਕ ਦਿਨ ਹੋਇਆ ਕੀ, ਉਹਦੀ ਮਾਂ ਤੇ ਉਹਦੀ ਭਰਜਾਈ ਨੇ ਜੋ ਗੱਲਾਂ ਬਾਤਾਂ ਕਹੀਆਂ ਨੇ, ਉਹ ਤੁਹਾਨੂੰ ਸੁਣਾਉਣੇ ਆ। ਪਹਿਲਾਂ ਉਹ ਤੋਂ ਪਹਿਲਾਂ ਦੀ ਇੱਕ ਹਿਸਟਰੀ ਦੱਸ ਦਈਏ। ਫੈਸਲ ਜੱਟ ਦਾ ਨੌਜਵਾਨ ਤੇ ਇੱਕ ਉਹਦਾ ਭਤੀਜਾ ਛੋਟੀ ਉਮਰ ਦਾ, ਪੁਲਿਸ ਵੱਲੋਂ ਘਰ ਦੇ ਵਿੱਚ ਘੇਰਾ ਪਾ ਲਿੱਤਾ ਜਾਂਦਾ ਤੇ ਉਹਨਾਂ ਦੇ ਭਰਾਵਾਂ ਨੂੰ ਤੇ ਉਹਨਾਂ ਦੀਆਂ ਜਨਾਨੀਆਂ ਨੂੰ ਜਿਹੜਾ ਕਿ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਫੜਿਆ ਜਾਂਦਾ ਗਾ, ਪਰ੍ਹਿਆਂ ਰੱਖਿਆ ਜਾਂਦਾ ਗਾ। ਤੇ ਉਸ ਦੇ ਘਰ ਦੇ ਨਾਲ ਲੱਗਦੇ 20 ਘਰ ਖਾਲੀ ਕਰਾਏ ਜਾਂਦੇ ਨੇ ਪੁਲਿਸ ਵੱਲੋਂ। ਤੇ ਪੁਲਿਸ ਫਿਰ ਧਾੜਵੀਆਂ ਵਾਂਗੂ ਆ ਕੇ ਹਮਲਾ ਕਰਦੀ ਆ ਤੇ ਚਾਰ ਚੁਫੇਰਾ ਘੇਰ ਲੈਂਦੀ ਆ। ਜਦੋਂ ਉਸ ਨੂੰ ਪਤਾ ਲੱਗਦਾ ਗਾ, ਪਹਿਲਾਂ 200-300 ਪੁਲਿਸ ਮੁਲਾਜ਼ਮ ਆਉਂਦੇ ਆ ਤੇ ਉਸਨੇ ਇਹ ਗੱਲ ਕਹੀ ਆ, ਕਹਿੰਦਾ, ਮੈਂ ਹੁਣ ਭੱਜਦਾ ਨਹੀਂ, ਮੈਨੂੰ ਜੱਟ ਦਾ ਪੁੱਤ ਨਾ ਕਹਿਓ ਕਿ ਮੈਂ ਕੰਡ ਦਿਖਾ ਕੇ ਭੱਜ ਜਾਊਂਗਾ, ਲੜ ਕੇ ਮਰੂੰਗਾ। ਬੜੀ ਗੱਲ ਇਹ ਜਿਹੜੀ ਹੈਗੀ ਆ ਚੇਤੇ ਕਰਨ ਵਾਲੀ ਆ, ਵੰਗਾਰਨ ਵਾਲੀ, ਇੱਕ ਪੁਲਿਸ ਨੂੰ ਉਸਨੇ ਵੰਗਾਰਿਆ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨੇ ਕੋਈ ਚੰਗਾ ਕੰਮ ਕੀਤਾ ਸੀ ਕਿ ਤਾਂ ਉਹਨੂੰ ਮਾਰਿਆ ਗਿਆ। ਮਾੜੇ ਕੰਮਾਂ ਦਾ ਮਾੜਾ ਨਤੀਜਾ। ਪਰ ਆਖਰ ਪੁਲਿਸ ਪਹਿਲਾਂ ਗੁੰਡਿਆਂ ਨੂੰ ਪਾਲਦੀ ਆ, ਸ਼ਹਿ ਦਿੰਦੀ ਆ। ਜਦੋਂ ਫਿਰ ਇਹਨਾਂ ਦੇ ਗਲ ਦੇ ਵਿੱਚ ਹੱਥ ਪਾਉਣ ਲੱਗ ਜਾਣ ਤਾਂ ਫਿਰ ਇਹ ਰੋਂਦੇ ਆ, ਫਿਰ ਕੁਰਲਾਉਂਦੇ ਆ, ਫਿਰ ਐਨਕਾਊਂਟਰ ਕਰਦੇ ਆ। ਇਸ ਤਰ੍ਹਾਂ ਅਨੇਕਾਂ ਗੈਂਗਸਟਰ ਪੰਜਾਬ ਦੇ ਵਿੱਚ ਹੋਏ ਨੇ, ਉਹਨਾਂ ਦੇ ਨਾਲ ਹੋਇਆਗਾ, ਵਿੱਕੀ ਗੌਂਡਰ ਦੇ ਨਾਲ ਹੋਇਆਗਾ, ਜੈ ਭੁੱਲਰ ਦੇ ਨਾਲ ਹੋਇਆਗਾ, ਹੋਰ ਅਨੇਕਾਂ ਜਿਹੜੇ ਨੇ ਗੈਂਗਸਟਰ ਪੰਜਾਬ ਦੇ ਵਿੱਚ, ਉਹਨਾਂ ਦੇ ਨਾਲ ਸਾਰਾ ਕੁਝ ਸੇਮ ਕਹਾਣੀ ਵਾਪਰੀ ਆ। ਪਰ ਉਹਦਾ ਵੱਖਰਾ ਥੋੜ੍ਹਾ ਜਿਹਾ ਰੂਪ ਇਸ ਤਰ੍ਹਾਂ ਗਾ ਕਿ ਦੱਸਿਆ ਜਾ ਰਿਹਾ ਕਿ ਪੁਲਿਸ ਮੁਲਾਜ਼ਮ ਦੀ ਕੁਝ ਦਿਨ ਪਹਿਲਾਂ ਇੱਕ ਮੌਤ ਹੋ ਜਾਂਦੀ ਆ ਤੇ ਪੁਲਿਸ ਨੂੰ ਸ਼ੱਕ ਸੀ ਕਿ ਇਸ ਫੈਸਲ ਜੱਟ ਨੇ ਜਿਹੜਾ ਸਾਡਾ ਮੁਲਾਜ਼ਮ ਮਾਰਿਆਗਾ। ਉਹਨੇ ਕੁਰਾਨ ਦੀ ਸਹੁੰ ਖਾਧੀ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ, ਇਨਵੈਸਟੀਗੇਸ਼ਨ ਕਰ ਲਓ, ਜਿੱਥੇ ਮਰਜ਼ੀ ਸੱਦ ਲਓ, ਮੈਂ ਆਵਾਂਗਾ। ਪਰ ਪੁਲਿਸ ਨਹੀਂ ਮੰਨੀ। ਪੁਲਿਸ ਨੇ ਮਨ ਬਣਾ ਲਿਆ ਕਿ ਇਹਨੂੰ ਮਾਰਨਾ ਹੀ ਮਾਰਨਾਗਾ। ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਬੜੇ ਚਾਰੇ ਹੁੰਦੇ ਆ ਪੁਲਿਸ ਕੋਲੇ, ਫੜਨ ਨੂੰ ਗ੍ਰਿਫਤਾਰ ਕਰ ਸਕਦੀ ਹੁੰਦੀ ਹੈ ਪੁਲਿਸ, ਪਰ ਨਹੀਂ, ਜਦੋਂ ਲੱਗਦਾ ਕਿ ਪ੍ਰਸ਼ਾਸਨ ਨੂੰ ਅਸੀਂ ਬੰਦਾ ਮਾਰਨਾ ਹੀ ਮਾਰਨਾਗਾ, ਕਹਿੰਦੇ ਕਰੀਬ 1600 ਮੁਲਾਜ਼ਮ ਪੁਲਿਸ ਦਾ ਤੇ ਉਹਦੇ ਘਰ ਨੂੰ ਘੇਰਾ ਪਾ ਲੈਂਦਾ। ਘੇਰਾ ਪਾ ਕੇ ਅੰਧਾ ਧੁੰਦ ਜਦੋਂ ਗੋਲੀਬਾਰੀ ਸ਼ੁਰੂ ਹੋ ਜਾਂਦੀ ਆ, ਵਿੱਚੇ ਕੋਈ 17 ਘੰਟੇ ਲਿਖਦਾ, ਕੋਈ 18 ਘੰਟੇ ਲਿਖਦਾ, ਕੋਈ 37 ਘੰਟੇ ਲਿਖਦਾ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ 37 ਘੰਟੇ ਮੁਕਾਬਲਾ ਚੱਲਿਆ ਰੁਕ ਰੁਕ ਕੇ। 17 ਘੰਟੇ ਫਾਇਰਿੰਗ ਹੁੰਦੀ ਰਹੀ ਹੈ ਕੰਟੀਨਿਊਜ਼, 1 ਮਿੰਟ ਬੰਦ ਨਹੀਂ ਹੋਈ। ਜਿਹੜਾ ਘਰ ਤੁਸੀਂ ਵੇਖ ਰਹੇ ਹੋ, ਇਹ ਛਾਨਣੀ ਛਾਨਣੀ ਕਰ ਦਿੱਤਾ ਤੇ ਗੋਲੀਆਂ ਦੀ ਬੌਛਾੜਾਂ ਤੁਸੀਂ ਦੇਖ ਲਓ, ਉਹਦੇ ਕੋਲੇ, ਬੰਦੇ ਕੋਲੇ ਅਸਲਾ ਕਿੰਨਾ ਹੋਊਗਾ। 17 ਘੰਟੇ ਲੜੀ ਗਿਆ ਪੁਲਿਸ ਦੇ ਨਾਲ, ਪੁਲਿਸ ਦੀ ਬਾਹ ਨਹੀਂ ਚੱਲਣ ਦਿੱਤੀ। 1600 ਮੁਲਾਜ਼ਮ, 40,000 ਤੋਂ ਵੱਧ ਰੌਂਦ ਫਾਇਰ ਕੀਤੇ ਗਏ ਨੇ ਉਸ ਘਰ ਦੇ ਉੱਤੇ ਪੁਲਿਸ ਵੱਲੋਂ, 40,000 ਤੋਂ ਵੱਧ। ਇੱਥੋਂ ਵੀ ਬਸ ਨਹੀਂ, ਆਖਰ ਪੁਲਿਸ ਨੇ ਫਿਰ ਕੀ ਕੀਤਾ? ਹੈਲੀਕਾਪਟਰ ਮੰਗਾਉਣੇ ਪਏ ਪੁਲਿਸ ਨੂੰ। ਤਿੰਨ ਚਾਰ ਹੈਲੀਕਾਪਟਰ ਦੇ ਥਾਈਂ ਨਿਗਾਹ ਰੱਖੀ ਗਈ ਕਿੱਥੇ ਕਿੱਥੇ ਬੈਠਾਗਾ। ਆਖਰ ਨੂੰ ਪੁਲਿਸ ਵੱਲੋਂ ਫਿਰ ਉਸ ਨੂੰ 17-18 ਘੰਟਿਆਂ ਬਾਅਦ ਢੇਰ ਕੀਤਾ ਗਿਆ, ਜਿਹੜਾ ਉਹਦਾ ਖਾਤਮਾ ਆਪਾਂ ਕਹਿ ਲਈਏ ਕਿ ਕੀਤਾ ਗਿਆ। ਪਰ ਇੱਕ ਗੱਲ ਇਹ ਚੁਭਦੀ ਰਹੂਗੀ, ਚਾਹੇ ਉਹ ਲੱਖ ਮਾੜਾ ਸੀ, ਪਰ ਜਿਹੜੀ ਗੱਲ ਕਹੀ ਆ ਕਿ ਮਰਦਾਂ ਵਾਲੀ, ਮੈਂ ਭੱਜਦਾ ਨਹੀਂ ਮੈਦਾਨ ਛੱਡ ਕੇ, ਕਿ ਤੁਹਾਡੇ ਨਾਲ ਜੂਝ ਕੇ ਮਰੂੰਗਾ, ਇਹ ਹੁੰਦੀ ਹੈ ਮਰਦਾਂ ਵਾਲੀ ਤੇ ਅਣਖ ਵਾਲੀ ਗੱਲ ਆ।
ਪਰ ਕਿ ਤੁਸੀਂ ਇਹ ਵੇਖ ਲਓ, ਜਿੰਨੇ ਵੀ ਕੋਈ ਵਪਾਰ ਕਰਦਾ, ਚਿੱਟੇ ਦਾ ਕਰਦਾ ਜਾਂ ਕੋਈ ਹੋਰ ਕਾਰੋਬਾਰ ਕਰਦਾਗਾ, ਦੋ ਨੰਬਰ ਦਾ ਧੰਦਾ ਕਰਦਾਗਾ ਜਾਂ ਕੋਈ ਕ੍ਰਾਈਮ ਦੀ ਦੁਨੀਆ ਦੇ ਵਿੱਚ ਆ ਕੇ ਬੰਦੇ ਮਾਰਦਾਗਾ, ਉਹਨਾਂ ਦਾ ਹਾਸਰ ਬੇਸ਼ੱਕ ਇਸ ਤਰ੍ਹਾਂ ਹੀ ਹੁੰਦਾਗਾ, ਹੋਣਾ ਵੀ ਚਾਹੀਦਾਗਾ। ਪਰ ਕੁਝ ਜਿਹੜੇ ਬੇਕਸੂਰ ਐਨਕਾਊਂਟਰ ਕੀਤੇ ਜਾਂਦੇ ਨੇ ਪੁਲਿਸ ਵੱਲੋਂ, ਪੁਲਿਸ ਫੜ ਸਕਦੀ ਆ, ਅਦਾਲਤਾਂ ਦੇ ਵਿੱਚ ਪੇਸ਼ ਕਰ ਸਕਦੀ ਆ, ਕਿਉਂ ਨਹੀਂ ਫੜਦੀ? ਕਿਉਂ ਮੁਕਾਬਲੇ ਬਣਾਉਂਦੀ ਹੈ ਪੁਲਿਸ? ਕਿਉਂ ਐਨਕਾਊਂਟਰ ਕਰਦੀ ਆ? ਉਹਨਾਂ ਦੇ ਵਿੱਚ ਵੱਡੇ ਵੱਡੇ ਅਫਸਰਾਂ ਦੇ ਨਾਮ ਆਉਂਦੇ ਨੇ, ਐਮਐਲਏ ਐਮਪੀਆਂ ਦੇ ਨਾਮ ਆਉਂਦੇ ਨੇ, ਥਾਣੇਦਾਰਾਂ ਦੇ ਨਾਮ ਆਉਂਦੇ ਨੇ, ਪੁਲਿਸ ਵਾਲਿਆਂ ਦੇ ਨਾਮ ਆਉਂਦੇ ਨੇ। ਇਸ ਕਰਕੇ ਫੜਦੇ ਨਹੀਂ ਤੇ ਉਹਨਾਂ ਦਾ ਫਿਰ ਐਨਕਾਊਂਟਰ ਬਣਾਇਆ ਜਾਂਦਾਗਾ, ਕਿਉਂਕਿ ਵੀ ਇਹ ਭੇਦ ਜਿਹੜਾ ਮੀਡੀਆ ਸਾਹਮਣੇ, ਅਦਾਲਤ ਸਾਹਮਣੇ ਦੱਸ ਨਾ ਦੇਵੇ ਕਿ ਆਹ ਪੁਲਿਸ ਮੈਥੋਂ ਇੰਨੇ ਇੰਨੇ ਰੁਪਏ ਲੈਂਦੀ ਸੀ, ਤਾਂ ਜਾ ਕੇ ਮੈਂ ਚਿੱਟਾ ਵੇਚਦਾ ਸੀ, ਤਾਂ ਜਾ ਕੇ ਮੈਂ ਇਸ ਦੁਨੀਆ ਦੇ ਵਿੱਚ ਆਇਆ ਸੀ। ਹੋਰ ਇੱਥੇ ਇੱਕ ਵੱਡੀ ਗੱਲ ਆ, ਉਸਦੀ ਮਾਂ ਤੇ ਉਹਦੀ ਭਰਜਾਈ ਨੇ ਕਿਹਾਗਾ ਕਿ ਉਹ ਨਸ਼ਾ ਜਿਹੜਾ ਛੱਡ ਚੁੱਕਿਆ ਸੀ ਲਗਭਗ, ਤੇ ਪਰ ਕਹਿੰਦੇ ਪੁਲਿਸ ਉਹਨਾਂ ਦੇ ਘਰ ਉਹਨੂੰ ਦੁਖੀ ਕਰਦੀ ਸੀ ਕਿ ਸਾਨੂੰ ਜਿਹੜਾ ਪੈਸਾ ਗਾ ਮਹੀਨਾ ਪ੍ਰਤੀ ਜਿਹੜਾ ਦੇ। ਇਹ ਸਾਰੇ ਥਾਈਂ ਪੁਲਿਸ ਦਾ ਇੱਕ ਧੰਦਾ ਬਣਾ ਲਿਆ। ਪੁਲਿਸ ਦੀਆਂ ਜਿਹੜੀਆਂ 70-70, 80-80, 90 ਹਜ਼ਾਰ, ਲੱਖ ਤੋਂ ਉੱਪਰ ਪਲੱਸ ਤਨਖਾਹਾਂ ਨੇ, ਉਹ ਇਹਨਾਂ ਦੇ ਨਾਲ ਤੁਹਾਡਾ ਢਿੱਡ ਨਹੀਂ ਭਰਦਾ। ਪਾਪੀਓ, ਤੁਸੀਂ ਕਿਸੇ ਨੂੰ ਮਾਰ ਕੇ ਕਿੰਨਾ ਕੁ ਢਿੱਡ ਤੁਹਾਡਾ ਭਰ ਜਾਊਗਾ? ਉਹਦਾ ਭਤੀਜਾ ਗਾ ਨੌਜਵਾਨ, ਉਹ ਮਾਰ ਦਿੱਤਾ, ਦੱਸੋ ਉਹਦਾ ਕੀ ਕਸੂਰ ਸੀ? ਠੀਕ ਆ ਕਿ ਤੁਹਾਨੂੰ ਇਹ ਅਧਿਕਾਰ ਨਹੀਂ। 1600 ਪੁਲਿਸ ਮੁਲਾਜ਼ਮ, ਬੇਸ਼ਰਮੀ ਦੀ ਹੱਦ ਆਉਂਦੀ ਇੱਥੇ। 1600 ਪੁਲਿਸ ਮੁਲਾਜ਼ਮ ਦੋ ਜਣਿਆਂ ਨੂੰ ਮਾਰਨ ਦੇ ਲਈ ਘੇਰਾ ਪਾਇਆ, 40,000 ਤੋਂ ਪਲੱਸ ਜਿਹੜੇ ਰੌਂਦ ਫਾਇਰ ਕੀਤੇ। ਇੱਥੋਂ ਵੀ ਬਸ ਨਹੀਂ, ਹੈਲੀਕਾਪਟਰਾਂ ਦੇ ਨਾਲ ਜਿਹੜਾ ਉਹਦੇ ਤੇ ਜਿਹੜੀ ਅੱਖ ਰੱਖੀ ਗਈ ਤੇ ਸਾਰਾ ਜਿਹੜਾ ਫਿਰ ਜਾ ਕੇ ਜਿਹੜਾ ਉਸ ਨੂੰ ਮਾਰਿਆ ਗਿਆ। ਤੇ ਨਹੀਂ ਇਹਨਾਂ ਦੇ ਲੋਟ ਹੀ ਨਹੀਂ ਆਉਂਦਾ ਸੀ, ਕਾਬੂ ਨਹੀਂ ਆਉਂਦਾ ਸੀ। ਹੋ ਸਕਦਾ ਪੁਲਿਸ ਹੋਰ ਮੰਗਾਉਣੀ ਪੈਂਦੀ ਜਾਂ ਪੁਲਿਸ ਨੂੰ ਪਿੱਛੇ ਹਟਣਾ ਪੈਂਦਾ। ਇਤਿਹਾਸ ਪੜ੍ਹਦੇ ਆ, ਇੱਥੇ 1990-92 ਦੇ ਦਹਾਕੇ ਦੇ ਵਿੱਚ 72-72 ਘੰਟੇ ਮੁਕਾਬਲਾ ਚੱਲਦਾ ਰਿਹਾ ਪੁਲਿਸ ਦੇ ਨਾਲ, ਇੱਕ ਇੱਕ ਸਿੰਘ ਦਾ 72-72 ਘੰਟੇ, ਇੱਕ ਸਿੰਘ ਦਾ 36-36 ਘੰਟੇ ਕੰਟੀਨਿਊ ਚੱਲਦਾ ਰਿਹਾ ਮੁਕਾਬਲਾ। ਸੇਮ ਉਹੀ ਚੀਜ਼ ਦੁਹਰਾ ਦਿੱਤੀ ਆ। ਬੇਸ਼ੱਕ ਉਸ ਨੂੰ ਤੁਸੀਂ ਮਾੜਾ ਕਹੋ, ਜੋ ਮਰਜ਼ੀ ਕਹੋ, ਪਰ ਇੱਕ ਗੱਲ ਇਹ ਕਹਿਣ ਦੀ ਬਣਦੀ ਆ ਕਿ ਬੰਦੇ ਦੇ ਅੰਦਰ ਗੁੱਸਾ ਸੀ ਉਹਦੇ ਅੰਦਰ ਵੀ ਕਿ ਪੁਲਿਸ ਉਹਨੂੰ ਤੰਗ ਕਰਦੀ ਹੈ, ਇਸ ਕਰਕੇ ਉਹਨੇ ਹਥਿਆਰ ਨਹੀਂ ਸਿੱਟੇ, ਸਰੈਂਡਰ ਨਹੀਂ ਕੀਤਾ। ਇਸ ਕਰਕੇ ਉਹਨੇ ਸਰੈਂਡਰ ਨਹੀਂ ਕੀਤਾ, ਕਿਉਂਕਿ ਉਹ ਵੀ ਚਾਹੁੰਦਾ ਸੀ, ਉਹ ਵੀ ਹੋ ਸਕਦਾ ਦੁਖੀ ਹੋਵੇ ਪੁਲਿਸ ਤੋਂ ਕਿ ਆਖਰ ਇਹਨਾਂ ਨੇ ਫਿਰ ਵੀ ਮੈਨੂੰ ਮਾਰਨਾ, ਕਿਉਂ ਨਾ ਹੋ ਕੇ ਜੇ ਕਹਿੰਦਾ ਮੈਂ ਜੱਟ ਦਾ ਪੁੱਤ ਹਾਂ, ਮੈਂ ਭੱਜਦਾ ਨਹੀਂ, ਕੰਡ ਦਿਖਾ ਕੇ ਤੁਹਾਡੇ ਨਾਲ ਮੁਕਾਬਲਾ ਕਰਕੇ ਮਰੂੰਗਾ। ਉਹਨੇ ਸੱਚ ਕਰਕੇ ਵਿਖਾਇਆ। ਤੇ ਪੁਲਿਸ ਨੂੰ ਤੇ ਪ੍ਰਸ਼ਾਸਨ ਤੇ ਸਰਕਾਰਾਂ ਨੂੰ ਬੇਨਤੀ ਆ, ਪਹਿਲਾਂ ਤੁਸੀਂ ਇਹਨਾਂ ਨੌਜਵਾਨਾਂ ਨੂੰ ਸ਼ਹਿ ਦਿੰਦੇ ਹੋ, ਰਿਸ਼ਵਤ ਲੈਂਦੇ ਹੋ, ਇਹਨਾਂ ਨੂੰ ਤੁਸੀਂ ਪਾਲਦੇ ਹੋ। ਜਦੋਂ ਤੁਹਾਡੇ ਗਲਮੇ ਨੂੰ ਹੱਥ ਪਾਉਣ ਲੱਗਦੇ ਨੇ ਨੌਜਵਾਨ, ਫਿਰ ਤੁਸੀਂ ਇਹਨਾਂ ਦਾ ਐਨਕਾਊਂਟਰ ਕਰਦੇ ਹੋ, ਫਿਰ ਫੜ ਫੜ ਕੇ ਵੀ ਐਨਕਾਊਂਟਰ ਕਰਦੇ ਹੋ। ਉਹ ਤਾਂ ਫੜਿਆ ਨਹੀਂ ਗਿਆ, ਹੱਥ ਨਹੀਂ ਆਇਆ ਇਹਨਾਂ ਦੇ, ਤੇ ਪੁਲਿਸ ਦੇ ਜਿਹੜੇ ਸੱਕੇ ਸੜਾ ਕੇ ਰੱਖ ਦਿੱਤੇ। 17 ਘੰਟੇ ਕੰਟੀਨਿਊ ਮੁਕਾਬਲਾ ਚੱਲਿਆ, 17 ਘੰਟੇ ਕਹਿੰਦੇ ਗੋਲੀਬਾਰੀ ਬੰਦ ਹੀ ਨਹੀਂ ਹੋਈ, ਛਾਨਣੀ ਛਾਨਣੀ ਕਰਤਾ ਘਰ, ਮੋਹਰੇ ਕੱਢਤੇ ਕੰਧਾਂ ਦੇ ਵਿੱਚ, ਜਿਸ ਤਰ੍ਹਾਂ ਅੰਬਰ ਤੋਂ ਤਾਰੇ ਦੀਂਹਦੇ ਨੇ, ਕਹਿੰਦੇ ਇਸ ਤਰ੍ਹਾਂ ਤਾਰਿਆਂ ਦੇ ਵਾਂਗ ਜਿਹੜਾ ਉਹ ਘਰ ਆ, ਛਾਨਣੀ ਛਾਨਣੀ ਕਰ ਦਿੱਤਾ। ਧੰਨ ਜਿਗਰਾ ਹੋਊ ਬੰਦੇ ਦਾ, ਦੇਖੋ ਕਿੱਡਾ ਵੱਡਾ ਜਿਗਰਾ। 1600 ਪੁਲਿਸ ਦਾ ਮੁਲਾਜ਼ਮ ਖੜਾ ਹੋਵੇ, ਇੱਥੇ ਚਾਰ ਸਿਪਾਹੀ ਆ ਜਾਣ, ਲੋਕ ਕੰਬਣ ਲੱਗ ਜਾਂਦੇ ਆ, ਭੱਜਣ ਲੱਗ ਜਾਂਦੇ ਆ ਘਰਾਂ ਨੂੰ। ਨਾਲ ਪਤਾ ਹੈਗਾ ਕਿ ਸਾਡਾ ਕੋਈ ਕਸੂਰ ਨਹੀਂ, ਪਰ ਇੱਕ ਡਰ ਅੰਦਰ ਬੈਠਾ ਹੋਇਆਗਾ। ਅਸੀਂ ਸਿਫਤ ਉਹਦੀ ਨਹੀਂ ਕਰਦੇ ਕਿ ਉਹਨੇ ਕੋਈ ਚੰਗਾ ਕਰਮ ਕਰਕੇ ਜਾਂ ਬਹਾਦਰੀ ਦਾ ਕੰਮ ਕਰਕੇ ਮਰਿਆਗਾ, ਪਰ ਉਹਦੀ ਸਿਫਤ ਇਹ ਦੋ ਗੱਲਾਂ ਕਰਕੇ ਕਰਦੇ। ਇੱਕ ਤਾਂ ਉਹਨੇ ਵੰਗਾਰਿਆ ਕਿ ਮੈਂ ਇੱਥੋਂ ਜਿਹੜਾ ਗਾ ਮੈਦਾਨ ਛੱਡ ਕੇ ਨਹੀਂ ਭੱਜਦਾ, ਜੱਟ ਦਾ ਪੁੱਤ ਹਾਂ। ਤੇ ਦੂਸਰਾ 1600 ਮੁਲਾਜ਼ਮ, 36 ਘੰਟੇ ਮੁਕਾਬਲਾ ਚੱਲਣਾ, 17 ਘੰਟੇ ਕੰਟੀਨਿਊ ਮੁਕਾਬਲਾ ਚੱਲਣਾ ਤੇ ਉਹਦੇ ਘਰ ਦੀ ਦੱਸਿਆ ਜਾ ਰਿਹਾ ਕਿ ਲਾਈਟ ਤੱਕ ਵੀ ਕੱਟ ਦਿੱਤੀ ਸੀ। ਤੇ ਜਿਹੜਾ ਇਹ ਮੁਕਾਬਲਾ ਗੁਜਰਾਤ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਨਹੀਂ ਹੋਇਆ, ਇੰਡੀਆ ਦੇ ਵਿੱਚ ਨਹੀਂ ਹੋਇਆ, ਇਹ ਮੁਕਾਬਲਾ ਹੋਇਆਗਾ ਪਾਕਿਸਤਾਨ ਦੇ ਵਿੱਚ। ਅੱਜ ਪਾਕਿਸਤਾਨ ਦੇ ਲੋਕ ਬੇਸ਼ੱਕ ਉਹਨੂੰ ਦੋ ਗੱਲਾਂ ਨਾਲ ਯਾਦ ਕਰ ਰਹੇ ਨੇ। ਪਾਕਿਸਤਾਨ ਦੇ ਲੋਕ ਕਹਿ ਰਹੇ ਨੇ ਕਿ ਇਹਨਾਂ ਨੂੰ ਫੜ ਲੈਣਾ ਚਾਹੀਦਾ ਸੀ ਪੁਲਿਸ ਨੂੰ, ਪਰ ਇਹਨਾਂ ਨੇ ਜਾਣਬੁੱਝ ਕੇ ਫੜਿਆ ਨਹੀਂ। ਤੇ ਕਹਿੰਦੇ ਉਹ ਵੀ ਇੱਕ ਬਹਾਦਰ ਨਿਕਲਿਆ, ਕਹਿੰਦੇ ਜਿਹਨੇ 17 ਘੰਟੇ ਜੰਗ ਲੜੀ ਆ ਪੁਲਿਸ ਦੇ ਨਾਲ ਲਗਾਤਾਰ, ਬਿਨਾਂ ਖਾਧਿਆਂ ਪੀਤਿਆਂ, ਤੇ ਲਾਈਟ ਕੱਟੀ ਹੋਵੇ ਤੇ ਇਹ ਦੂਸਰੇ ਪਾਸੇ ਪੁਲਿਸ ਦੇ ਕੋਲ ਸਾਰੇ ਸਾਧਨ ਹੋਣ, ਮਸ਼ੀਨ ਗੰਨਾਂ ਹੋਣ, ਤੋਪਾਂ ਹੋਣ, ਕਿੰਨਾ ਕੁਛ ਹੋਵੇ। ਤੁਸੀਂ ਇਹ ਵੇਖੋ ਪਰ ਮੈਂ ਇੱਕ ਬੇਨਤੀ ਕਰਦਾਗਾ ਨੌਜਵਾਨਾਂ ਨੂੰ ਕਿ ਨੌਜਵਾਨੋ, ਇਹ ਤੋਂ ਸਬਕ ਸਿੱਖਣ ਦੀ ਲੋੜ ਆ। ਨਸ਼ੇ ਕਰਨੇ ਬੰਦ ਕਰ ਦਿਓ, ਨਸ਼ੇ ਵੇਚਣੇ ਬੰਦ ਕਰ ਦਿਓ। ਮਾਰ ਧਾੜ ਕਰ ਰਹੇ ਹੋ ਕਿਸੇ ਦੀ, ਉਹ ਵੀ ਬੰਦ ਕਰ ਦਿਓ। ਫਲਾਣੇ ਦਾ ਕਤਲ ਕਰਤਾ, ਧਮਕੇ ਦਾ ਕਤਲ ਕਰਤਾ, 4 ਰੁਪਈਆਂ ਖਾਤਰ, ਬੰਦ ਕਰ ਦਿਓ। ਫਿਰ ਹਾਸਰ ਤੁਹਾਨੂੰ ਪਤਾਗਾ ਕਿ ਫਿਰ ਕੀ ਹੋਣਾਗਾ। ਫਿਰ ਤੁਹਾਡੀਆਂ ਮਾਵਾਂ ਵੀ ਚੀਰਨੇ ਪਾਉਂਦੀਆਂ, ਭੈਣਾਂ ਵੀ ਪਾਉਂਦੀਆਂ, ਭਰਜਾਈਆਂ, ਸਾਰਾ ਕੁਝ ਤੁਹਾਡੀਆਂ ਘਰ ਵਾਲੀਆਂ ਪਾਉਂਦੀਆਂ, ਕਿਉਂਕਿ ਹਰ ਇੱਕ ਦਾ, ਚਾਹੇ ਕੋਈ ਨੌਜਵਾਨ ਆ, ਪਤੀ ਆ, ਭਰਾ ਗਾ, ਬੜਾ ਕੀਮਤੀ ਮਿਲਦਾ, ਮਸਾਂ ਜ਼ਿੰਦਗੀ ਮਿਲਦੀ ਐ ਇਸ। ਜੇ ਜ਼ਿੰਦਗੀ ਆਪਾਂ ਅਜਾਈਂ ਜਾਣ ਦੇ ਦਿੱਤੀ, ਜੇ ਜ਼ਿੰਦਗੀ ਬਿਨਾਂ ਗੱਲ ਤੋਂ, ਬਿਨਾਂ ਚੰਗੇ ਪਾਸੇ ਲਾਏ ਤੋਂ ਬਿਨਾਂ ਕਦੇ ਨਸ਼ਿਆਂ ਦੇ ਵਿੱਚ ਗਰਕ ਕਰ ਦਿੱਤੀ, ਕਦੇ ਅਸੀਂ ਨਸ਼ੇ ਵੇਚਣ ਦੇ ਕਰਕੇ ਪੁਲਿਸ ਦੇ ਹੱਥੋਂ ਮਰ ਰਹੇ ਹਾਂ, ਕਦੇ ਅਸੀਂ ਫਲਾਣੇ ਨੂੰ ਮਾਰਤਾ, ਉਹਦੇ ਕਰਕੇ ਚਾਰ ਚਾਰ ਫਲਾਣੇ ਨੂੰ ਕਤਲ ਕਰਤਾ, ਉਹਨੂੰ ਕਰ ਦਿੱਤਾ ਬਿਨਾਂ ਕਸੂਰ ਤੋਂ, ਬਿਨਾਂ ਨਿੱਕੀ ਮੋਟੀ ਗੱਲਬਾਤ ਤੋਂ, ਤੇ ਫਿਰ ਤੁਹਾਨੂੰ ਅੰਜਾਮ ਜਿਹੜੇ ਸਾਰੇ ਭੁਗਤਣੇ ਪੈਂਦੇ ਨੇ। ਜਿਹੜਾ ਇਹ ਭੁਗਤਿਆ ਭਾਈ, ਜਿਹੜਾ ਪਾਕਿਸਤਾਨ ਦੇ ਵਿੱਚ ਹੋਇਆ, ਬੇਸ਼ੱਕ ਪੰਜਾਬ ਦੇ ਵਿੱਚ ਹਜ਼ਾਰਾਂ ਦੀਆਂ ਗਿਣਤੀਆਂ ਵਿੱਚ ਹੋ ਚੁੱਕੀਆਂ ਨੇ ਇਸ ਤੋਂ ਪਹਿਲਾਂ, ਪਰ ਇਹਦੀ ਉਦਾਹਰਨ ਜਿਹੜੀ ਹੈਗੀ ਆ ਕਿ ਉਹ ਵੱਖਰੀ ਆ। ਤੇ ਇਸ ਕਰਕੇ ਸਾਰਿਆਂ ਨੂੰ ਜਿਹੜਾ ਗਾ ਇਹ ਤੋਂ ਸੁਚੇਤ ਹੋਣ ਦੀ ਲੋੜ ਆ, ਸਿੱਖਿਆ ਲੈਣ ਦੀ ਲੋੜ ਆ ਕਿ ਤੁਸੀਂ ਨਸ਼ਾ ਨਾ ਵੇਚੋ, ਨਸ਼ਾ ਛੱਡ ਦਿਓ, ਕ੍ਰਾਈਮ ਦੀ ਦੁਨੀਆ ਦੇ ਵਿੱਚ ਨਾ ਪਾਓ, ਨਾ ਪੈਰ ਧਰੋ, ਨਾ ਮੁੜ ਕੇ ਤੁਹਾਨੂੰ ਵਾਪਸ ਮੁੜਿਆ ਜਾਣਾ ਤੁਹਾਡੇ ਤੋਂ, ਤੇ ਨਾ ਹੀ ਪ੍ਰਸ਼ਾਸਨ, ਨਾ ਹੀ ਇਹ ਸਿਸਟਮ ਮੁੜਨ ਦੇਵੇ। ਨਾ ਤੁਸੀਂ ਗੈਂਗਸਟਰ ਵਾਲਾ ਪਾਸਾ ਛੱਡ ਕੇ ਆਪਣੇ ਪਰਿਵਾਰ ਕੰਨੀ ਆਪਣਾ ਪਰਿਵਾਰ ਪਾਲੋ। ਕਿਉਂ ਤੁਸੀਂ ਅਨਾਹੀ ਮੌਤ ਮਰਦੇ ਹੋ? ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਪਾਕਿਸਤਾਨੀਆਂ ਵੱਲੋਂ ਲਿਖਿਆ ਜਾ ਰਿਹਾ ਹੈਗਾ, ਬੇਸ਼ੱਕ ਉਹਨਾਂ ਦੀ ਗਾਥਾ ਅੱਜ ਗਾਈ ਜਾ ਰਹੀ ਆ ਕਿ ਉਹ ਵਧੀਆ ਚੰਗਾ ਬੰਦਾ ਸੀ, ਇਨਸਾਨ ਚੰਗਾ ਸੀ, ਪਰ ਪੁਲਿਸ ਨੇ ਜਾਣਬੁੱਝ ਕੇ ਕਹਿੰਦੇ ਫੜਿਆ ਨਹੀਂ, ਪੁਲਿਸ ਨੇ ਉਹਦਾ ਮੁਕਾਬਲਾ ਬਣਾਉਣਾ ਸੀ। ਪਰ ਅਗਲੇ ਨੇ ਅੱਗੇ ਮੂੰਹ ਤੋੜਵਾਂ ਜਿਹੜਾ ਜਵਾਬ ਆ ਉਹ ਪਾਕਿਸਤਾਨ ਦੀ ਪੁਲਿਸ ਨੂੰ ਦੇ ਦਿੱਤਾ। ਇਸ ਤਰ੍ਹਾਂ ਪਤਾ ਲੱਗਦਾਗਾ, ਪਹਿਲਾਂ ਪਾਲੇ ਹੋਏ ਤੇ ਫਿਰ ਜਦੋਂ ਮਾਰਨੇ ਪੈਂਦੇ ਆ, ਫਿਰ ਸਾਰੀ ਪੰਜਾਬ ਪੁਲਿਸ ਝੋਕਣੀ ਪੈਂਦੀ ਆ। ਤੇ ਨੁਕਸਾਨ ਕਿਹਦਾ ਹੁੰਦਾਗਾ? ਸਰਕਾਰ ਦਾ। ਲੋਕਾਂ ਦਾ ਟੈਕਸ ਜਿਹੜਾ ਵਸੂਲਿਆ ਤੁਸੀਂ, ਲੋਕਾਂ ਦੇ ਸਾਹਾਂ ਤੋਂ ਲਿਆ ਪੈਸਾ ਤੁਸੀਂ ਬਿਨ ਫਜ਼ੂਲ ਕੀ ਜਿਹੜਾ ਹੈਗਾ ਖਰਚਾ ਕਰਦੇ ਹੋ, 40-40 ਹਜ਼ਾਰ ਰੌਂਦ ਫਾਇਰ ਕਰਦੇ ਹੋ ਤੁਸੀਂ ਬਿਨਾਂ ਗੱਲ ਤੋਂ। ਫੜ ਸਕਦੇ ਸੀ ਉਹਨੂੰ ਜੇ ਫੜਨਾ ਹੁੰਦਾ, ਪਰ ਨਹੀਂ। ਇਸ ਕਰਕੇ ਇਹ ਜਿਹੜੀ ਵੀਡੀਓ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਵਿੱਚ ਜ਼ਰੂਰ ਲਿਖਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।